ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਅੱਜ ਮੈਂ ਤੁਹਾਨੂੰ ਦੇਣ ਲੱਗਾ ਆ, ਉਹ ਆ ਗਏ ਜੇ ਆਪਣੇ ਕੋਲ ਸਿੰਧੀ ਬੂਟੀ ਦੇ, ਜਿਨ੍ਹਾਂ ਦੀ ਤੁਸੀਂ ਬਹੁਤ ਜ਼ਿਆਦਾ ਵੇਟ ਕਰਨ ਡਏ ਹੋ। ਫਾਈਨਲੀ ਅੱਜ ਵੇਟ ਜਿਹੜੀ ਉਹ ਹੋ ਗਈ ਜੇ ਖਤਮ ਤੇ ਉਹ ਬਹੁਤ ਸਾਰਾ ਸਟਾਕ ਤੇ ਸੋਹਣਾ ਸੋਹਣਾ ਸਟਾਕ ਆਇਆ ਜੇ। ਸਾਰੇ ਸੂਟ ਆਏ ਜੇ ਸਿਲਕ ਬੇਸ ਦੇ ਉੱਤੇ, ਠੀਕ ਹੈ ਜੀ। ਇਹ ਸਾਰੇ ਸਿਲਕ ਬੇਸ ਸੂਟ ਨੇ ਤੇ ਇਹ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦੇਣੇ ਆ, ਜਿਹਦੇ ਵਿੱਚ ਜਾਰਜੱਟ ਵੀ ਆਉਣੀ ਆ, ਸ਼ਿਮਰ ਵੀ ਆਉਣੀ ਆ ਤੇ ਨਾਲ ਬਰਬਰੀ ਚੈੱਕ ਵੀ ਆਉਣੀ ਆ ਕਾਟਨ ਦੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਜੇ, ਬਹੁਤ ਪਿਆਰੇ ਸੂਟ ਜੇ। ਤੇ ਆਓ ਤੁਹਾਨੂੰ ਚੈੱਕ ਕਰਾਵਾਂ, ਡਿਜ਼ਾਈਨ ਚੈੱਕ ਕਰ ਲਿਓ, ਕੁਆਲਿਟੀ ਤੇ ਸੂਟ ਜਿਹੜੇ ਜੇ 5 ਮੀਟਰ ਦੀ ਕੱਟ ਦੇ ਨਾਲ ਜੇ। ਕਸਟਮਰ ਸਾਡੇ ਬਹੁਤ ਸਾਰੇ ਜਿਹੜੇ ਸੀਗੇ, ਉਹ ਕਹਿੰਦੇ ਸੀ ਵੀ 3.5 ਮੀਟਰ ਦੀ ਕੱਟ ਸਾਨੂੰ ਨਾ ਦਿਓ, 5 ਮੀਟਰ ਦੀ ਕੱਟ ਦੇ ਨਾਲ ਆ ਗਏ ਜੇ। ਇਸ ਵਾਰੀ ਜਾਰਜੱਟ ਦੇ ਸੂਟਾਂ ਦੇ ਨਾਲ ਦੁਪੱਟੇ ਵੀ ਆ ਗਏ ਜੇ। ਤੇ ਰੇਟ ਤੇ ਕੁਆਲਿਟੀ ਤੇ ਪੂਰੀ ਡਿਟੇਲ ਜਾਣਨ ਲਈ ਮੇਰੀ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਬਾਕੀ ਹੋਰ ਨਵੀਂ ਅਪਡੇਟ ਤੁਹਾਨੂੰ ਛੇਤੀ ਦਿੰਦੇ ਰਵਾਂਗੇ। ਆਜੋ ਦਿਖਾਵਾਂ ਸੋਹਣੇ ਸੋਹਣੇ ਸੂਟ। ਹਾਂਜੀ, ਤੇ ਕਰਿਓ ਚੈੱਕ, ਪਹਿਲਾ ਹੀ ਸੂਟ ਆ ਗਿਆ ਜੇ ਆਪਣੇ ਕੋਲ ਬਹੁਤ ਜ਼ਿਆਦਾ ਪਿਆਰਾ, ਜਿਹੜਾ ਆਉਣਾ ਜੇ ਸ਼ਿਮਰ ਸਿਲਕ ਦੇ ਉੱਤੇ। ਬਹੁਤ ਸੋਹਣੀ ਸ਼ਿਮਰ ਦੀ ਕੁਆਲਿਟੀ ਜੇ, ਬਹੁਤ ਪਿਆਰਾ ਸਟੱਫ ਜੇ ਤੇ ਇਹ ਤੁਹਾਨੂੰ ਰੇਟ ਤੇ ਰੇਂਜ ਬਹੁਤ ਹੀ ਰੀਜ਼ਨੇਬਲ ਤੇ ਪਿਆਰੀ ਪਿਆਰੀ ਮਿਲਣੀ ਜੇ। ਡਿਜ਼ਾਈਨ ਚੈੱਕ ਕਰ ਲਓ, ਤੁਹਾਡਾ ਫੇਵਰਟ ਡਿਜ਼ਾਈਨ ਜੇ। ਤੇ ਇਹ ਸੂਟ ਤੁਹਾਨੂੰ ਮਿਲਣੇ ਜੇ ਅੱਜ ਦੀ ਵੀਡੀਓ ਦੇ ਵਿੱਚ, ਰੇਟ ਆਉਣੇ ਜੇ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਰੇਟ ਆ ਜਾਣੇ ਆ ਤੇ ਕੁਆਲਿਟੀ ਘੈਂਟ ਦਊਂਗਾ, ਰੇਟ ਤੇ ਕੀ ਕਹਿੰਦੇ ਹੁੰਦੇ ਆ, ਗਰੰਟੀ ਕੱਪੜੇ ਦੀ ਪੂਰੀ ਫੁੱਲ। ਤੇ ਇਹ ਆਉਣਾ ਜੇ ਸ਼ਿਮਰ ਦੇ ਉੱਤੇ ਸੂਟ ਦੇ ਨਾਲ ਤੁਸੀਂ ਵੇਖ ਸਕਦੇ ਜੇ ਸਾਰੇ ਸੂਟ ਦੇ ਉੱਤੇ ਕਿੰਨੀਆਂ ਸੋਹਣੀਆਂ ਬੂਟੀਆਂ ਤੇ ਸਾਰਾ ਸੂਟ ਭਰਿਆ ਪਿਆ ਜੇ ਬੂਟੀ ਵਰਕ ਦੇ ਨਾਲ। ਤੇ ਰੇਟ ਇਹਦਾ ਆਉਣਾ ਜੇ 545 ਰੁਪਈਏ। ਇਹਦੇ ਬਾਜੂ ਦੇ ਉੱਤੇ ਵਰਕ ਨਹੀਂ ਜੇ ਹੈਗਾ, ਨਾ ਬਾਟਮ ਦੇ ਉੱਤੇ ਵਰਕ ਹੈਗਾ ਜੇ। ਇਹ ਬਿਨਾਂ ਬਾਜੂ ਵਰਕ ਤੋਂ ਜੇ, ਬਿਨਾਂ ਬਾਟਮ ਵਰਕ ਤੋਂ ਜੇ, 5 ਮੀਟਰ ਦੀ ਕੱਟ ਦੇ ਨਾਲ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 545 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਅੱਗੇ ਸੋਹਣਾ ਜਿਹਾ ਕਲਰ ਆ ਗਿਆ ਜੇ ਗਾਜਰੀ ਸ਼ੇਡ ਤੇ ਸੂਟ ਦੇ ਕਲਰ ਕੰਟਰਾਸਟ ਇੰਨੇ ਜ਼ਿਆਦਾ ਸੋਹਣੇ ਨੇ ਵੀ ਕਿਆ ਬਾਤਾਂ ਬਈ, ਕਮਾਲ ਦਾ ਸੂਟ ਜੇ। ਤੇ ਸਾਰੇ ਡਿਜ਼ਾਈਨ ਜਿਹੜੇ ਜੇ ਸਿੰਧੀ ਬੂਟੀ ਦੇ ਵਰਕ ਵਾਲੇ ਜੇ। ਬਹੁਤ ਸਾਰੇ ਕਸਟਮਰ ਭੈਣਾਂ ਸਾਡੀਆਂ ਕਨਫਿਊਜ਼ ਹੋ ਜਾਂਦੀਆਂ ਕਿ ਸ਼ਾਇਦ ਇਹ ਸੂਟ ਹੱਥ ਨਾਲ ਬਣਦੇ ਆ। ਹੱਥ ਨਾਲ ਨਹੀਂ ਜੀ, ਇਹ ਮਸ਼ੀਨ ਵਰਕ ਦੇ ਵਿੱਚ ਬਣੇ ਜੇ। ਬਹੁਤ ਜ਼ਿਆਦਾ ਸੋਹਣੇ, ਬਹੁਤ ਪਿਆਰੇ ਪਿਆਰੇ ਥ੍ਰੈਡ ਜਿਹੜੇ ਜੇ ਇਹਨਾਂ ਦੇ ਵਿੱਚ ਵਰਤੇ ਆ ਤੇ ਕੰਟਰਾਸਟ ਚੈੱਕ ਕਰ ਲਿਓ ਤੁਸੀਂ। ਰੇਟ 545 ਰੁਪਈਏ ਜੇ ਇਹਨਾਂ ਸੂਟਾਂ ਦਾ। ਰੇਟ ਮੈਂ ਤੁਹਾਨੂੰ ਦੱਸੀ ਜਾਊਂਗਾ ਅੱਗੇ ਅੱਗੇ, ਜਿੱਦਾਂ ਜਿੱਦਾਂ ਡਿਜ਼ਾਈਨ ਬਦਲੀ ਜਾਣਗੇ, ਰੇਟ ਵੀ ਬਦਲੀ ਜਾਣਗੇ ਤੇ ਉਹਦੇ ਵਿੱਚ ਐਡ ਕੀ ਕੀ ਹੁੰਦਾ ਡਿਜ਼ਾਈਨਾਂ ਦੇ ਵਿੱਚ ਤੇ ਰੇਟ ਦੇ ਵਿੱਚ, ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ। ਇਹ ਸੋਹਣਾ ਜਿਹਾ ਕਲਰ ਹੈਗਾ ਜੇ, ਕਿਹੜਾ ਕਲਰ ਆ? ਮੂੰਗੀਆ ਸ਼ੇਡ। ਬਹੁਤ ਪਿਆਰਾ ਕਲਰ ਜੇ ਮੂੰਗੀਆ ਸ਼ੇਡ ਦੇ ਵਿੱਚ। ਇਹਦੇ ਵੀਡੀਓ 'ਚ ਥੋੜਾ ਜਿਹਾ ਲਾਈਟ ਆਉਣ ਡਿਆ, ਪਰ ਇਹ ਡਾਰਕ ਕਲਰ ਜੇ ਬਹੁਤ ਜ਼ਿਆਦਾ ਸੋਹਣਾ। ਤੁਹਾਨੂੰ ਮੈਂ ਇਹ, ਹਾਂ, ਆਹ ਸ਼ੇਡ ਜੇ ਕਲਰ ਦੀ, ਬਹੁਤ ਸੋਹਣਾ ਕਲਰ ਜੇ ਤੇ ਇਹਦੇ ਉੱਤੇ ਕੰਟਰਾਸਟ ਵੇਖ ਸਕਦੇ ਜੇ ਤੁਸੀਂ ਕਿੰਨੇ ਪਿਆਰੇ ਲੱਗੇ ਆ। ਇਹ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ। ਇਹਦੇ ਵਿੱਚ ਤੁਹਾਨੂੰ ਸ਼ਿਪਿੰਗ ਮਿਲਣੀ ਜੇ ਫ੍ਰੀ। ਰੇਟ ਆਉਣਾ ਜੇ 545 ਰੁਪਈਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ।
ਤੇ ਆਹ ਇਹਦੇ ਵਿੱਚ ਕਲਰ ਇੱਕ ਹੋਰ ਪਿਆਰਾ ਜਿਹਾ ਚੈੱਕ ਕਰ ਲਓ, ਇਹ ਵੀ ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ। ਤੇ ਇਹ ਵੀ ਤੁਸੀਂ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ। ਕਲਰ ਕੰਟਰਾਸਟ ਥ੍ਰੈਡ ਦੀਆਂ ਮੈਚਿੰਗਾਂ ਚੈੱਕ ਕਰ ਲਿਓ, ਕਿੰਨੇ ਪਿਆਰੇ ਨੇ। ਤੇ ਰੇਟ ਇਹਦਾ ਹੋਣਾ ਜੇ ਬਹੁਤ ਜ਼ਿਆਦਾ ਪਿਆਰਾ ਪਿਆਰਾ 545, ਬਿਨਾਂ ਦੁਪੱਟੇ ਤੋਂ ਜੇ ਤੇ ਬਿਨਾਂ ਬਾਜੂ ਵਰਕ ਤੋਂ ਜੇ, 5 ਮੀਟਰ ਦੀ ਕੱਟ ਦੇ ਨਾਲ ਜੇ। ਤੇ ਇੱਕ ਆ ਵੀ ਸੋਹਣੀ ਜਿਹੀ ਸ਼ੇਡ ਆ ਗਈ ਜੇ, ਡਾਰਕ ਮੂੰਗੀਆ ਸ਼ੇਡ। ਇਹ ਵੀ ਤੁਸੀਂ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ। ਤੇ ਸਭ ਤੋਂ ਵੱਡੀ ਚੀਜ਼ ਮੈਂ ਜਿਹੜੀ ਤੁਹਾਨੂੰ ਦੱਸਦਾ ਬਾਰ-ਬਾਰ, ਕਲਰ ਕੰਟਰਾਸਟ ਮੈਚਿੰਗਾਂ ਥ੍ਰੈਡ ਦੀਆਂ ਤੇ ਨਾਲ ਇਹਦੇ ਕੰਟਰਾਸਟ ਵੇਖ ਸਕਦੇ ਜੇ ਤੁਸੀਂ ਕਿੰਨੇ ਸੋਹਣੇ ਨੇ। ਰੇਟ ਜਿਹੜਾ ਜੇ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਬਾਅਦ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ, ਉਹਨਾਂ ਦੀ ਰੇਂਜ ਪਲੱਸ ਹੋਣੀ ਜੇ ਥੋੜ੍ਹੀ ਜਿਹੀ, ਕੁਆਲਿਟੀ ਵੀ ਤੁਹਾਨੂੰ ਮੈਂ ਦੱਸ ਦਿੰਦਾ। ਤੇ ਆਹ ਲਓ ਜੀ, ਇੱਕ ਹੋਰ ਸੋਹਣੀ ਜਿਹੀ ਸ਼ੇਡ ਚੈੱਕ ਕਰਿਓ, ਜਿਹਦੇ ਵਿੱਚ ਤੁਸੀਂ ਕੰਟਰਾਸਟ ਵੇਖ ਸਕਦੇ ਜੇ ਕਿੰਨਾ ਸੋਹਣਾ ਲੱਗਾ। ਇਹਦੇ ਵਿੱਚ ਵੀ ਡਿਜ਼ਾਈਨ ਹੋ ਗਿਆ ਚੇਂਜ ਤੇ ਕੁਆਲਿਟੀ ਜਿਹੜੀ ਜੇ ਉਸ ਤੋਂ ਵੀ ਆ ਗਈ ਪਲੱਸ ਦੇ ਵਿੱਚ। ਤੇ ਆਹ ਲਓ ਜੀ, ਇਹ ਆ ਗਿਆ ਜੇ ਸ਼ਿਮਰ ਦਾ ਸੂਟ, ਬਹੁਤ ਜ਼ਿਆਦਾ ਪਿਆਰਾ। ਇਹ ਹੈਗੀ ਜੇ ਕਾਟਨ ਸ਼ਿਮਰ ਤੇ ਰੇਟ ਹੈਗਾ ਜੇ ਇਹਦਾ 645 ਰੁਪਏ। 645 ਰੁਪਏ ਰੇਟ ਇਹਦਾ ਕਿਉਂ ਆ ਜੀ? ਆਹ ਲਓ ਚੈੱਕ ਕਰਿਓ। ਨਾਲ ਇਹਦੇ ਆ ਜਾਣਾ ਜੇ ਬਹੁਤ ਸ਼ਾਨਦਾਰ ਇਹਦੀਆਂ ਬਾਹਾਂ ਦੇ ਉੱਪਰ ਵਰਕ। ਇਹ ਤੁਹਾਡੇ ਕੋਲ ਆਪਸ਼ਨਲ ਆ, ਤੁਸੀਂ ਇਹਦੀ ਬਾਟਮ ਤੇ ਵੀ ਵਰਕ ਲਿਆ ਸਕਦੇ ਜੇ। 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, ਸ਼ਿਪਿੰਗ ਰਹਿਣ ਵਾਲੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹਨਾਂ 'ਚ ਵੀ ਤੁਹਾਨੂੰ ਮੈਂ ਕਲਰ ਦਿਖਾ ਦਿੰਦਾ, ਬਿਨਾਂ ਦੁਪੱਟੇ ਤੋਂ ਸੂਟ ਜੇ। ਆਹ ਲਓ ਜੀ, ਕਲਰ ਚੈੱਕ ਕਰ ਲਓ ਜੀ। ਜਿਹੜੇ ਜਿਹੜੇ ਵੀ ਕਲਰ ਤੁਹਾਨੂੰ ਪਸੰਦ ਆਉਂਦੇ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਕੁਆਲਿਟੀ ਵਾਈਜ਼ ਕੋਈ ਟੈਨਸ਼ਨ ਨਾ ਲਿਓ, ਬਹੁਤ ਸੋਹਣੇ ਸੂਟ ਨੇ ਤੇ ਸਮਝ ਲਓ ਵੀ ਅਸੀਂ ਤੁਹਾਨੂੰ ਪੂਰੀ ਫੁੱਲ ਗਾਰੰਟੀ ਦੇ ਨਾਲ ਦੇਣ ਡਏ ਆ। ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਹੈਗਾ ਜੇ ਇਹਦਾ ਵੀ 645 ਰੁਪਏ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ। ਆ ਲਓ ਜੀ, ਅੱਗੇ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਥ੍ਰੈਡ ਦੀਆਂ ਮੈਚਿੰਗਾਂ ਤੇ ਕਲਰ ਚੈੱਕ ਕਰਿਓ ਜੀ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਪਿਆਰਾ contrast, shipping free all over India ਦੇ ਵਿੱਚ, ਰੇਟ ਸੇਮ ਉਹੀ 645 ਰੁਪਏ। ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਜਾਓ। ਸਾਰੇ ਸੂਟ ਜਿਹੜੇ ਜੇ ਸਿੰਧੀ ਬੂਟੀ ਦੇ ਜੇ, ਪਾਰਟੀ ਵੀਅਰ ਜੇ ਤੇ ਹੈਵੀ ਹੈਵੀ ਡਿਜ਼ਾਈਨਾਂ ਦੇ ਨਾਲ ਦੇ। ਇਹਨਾਂ ਦੇ ਨਾਲ ਬਾਜੂ ਵਰਕ ਤੁਹਾਨੂੰ ਹਰ ਸੂਟਾਂ ਦੇ ਨਾਲ ਮਿਲਣਾ ਜੇ। ਜਿਹੜੇ ਇਹ ਤੋਂ ਪਹਿਲਾਂ 550 ਵਾਲੇ ਸੀ, ਉਹਨਾਂ ਦੇ ਵਿੱਚ ਨਹੀਂ ਹੈਗਾ। 645 ਵਾਲਿਆਂ ਦੇ ਵਿੱਚ ਤੁਹਾਨੂੰ ਐਡ ਮਿਲੂਗਾ। ਤੇ ਅੱਗੇ ਆ ਗਏ ਜੇ ਹੁਣ ਆਪਣੇ ਕੋਲ ਜਾਰਜੱਟ ਦੇ ਵਿੱਚ ਸੂਟ। ਇਹ ਆ ਗਏ ਜੇ ਨਾਲ ਦੁਪੱਟੇ, ਦੁਪੱਟੇ ਵੀ ਆਉਣੇ ਜੇ ਜਾਰਜੱਟ ਦੇ ਤੇ ਫੈਬਰਿਕ ਉਹੀ 5 ਮੀਟਰ ਦੀ ਕੱਟ ਦੇ ਨਾਲ। ਵਰਕ ਚੈੱਕ ਕਰ ਲਓ ਤੇ ਡਿਜ਼ਾਈਨ ਚੈੱਕ ਕਰ ਲਓ। ਤੇ ਆਹ ਲਓ ਜੀ, ਆਹ ਸੋਹਣਾ ਜਿਹਾ ਆਉਣਾ ਜੇ ਨਾਲ ਇਹਦੇ ਦੁਪੱਟਾ ਜਾਰਜੱਟ ਦਾ ਤੇ ਆਹ ਆਉਣਾ ਜੇ ਇਹਦੇ ਨਾਲ ਐਮਬ੍ਰੋਇਡਰੀ ਵਰਕ ਤੇ ਆਹ ਨਾਲ ਆਉਣਾ ਜੇ ਇਹਦੇ ਬਾਜੂ ਵਰਕ। ਆਹ ਲਓ ਜੀ, ਤੇ ਇਹ ਆਪਾਂ ਰੈਡੀ ਕਰਵਾਤਾ ਤੁਹਾਡੇ ਵਾਸਤੇ। ਇਹ ਆਪਣੇ ਕੋਲ ਸੈਂਪਲ ਸੂਟ ਰੈਡੀ ਹੋ ਕੇ ਆਏ ਆ। ਇਹਦੇ ਵਿੱਚ ਅੱਗੇ ਵੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਜੇ ਉਹ ਦੇਵਾਂਗੇ। ਰੇਟ ਇਹਦਾ ਆਉਣਾ ਜੇ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ ਵਿਦ ਦੁਪੱਟਾ। ਫੈਬਰਿਕ ਹੈਗਾ ਜੇ ਜਾਰਜੱਟ ਦਾ।
ਤੇ ਬੇਸ ਕਲਰ ਸੇਮ ਰਹਿਣਾ ਜੇ, ਰਾਇਲ ਬਲੂ। ਵੀਡੀਓ 'ਚ ਥੋੜ੍ਹਾ ਜਿਹਾ ਕਲਰ ਦਾ ਫਰਕ ਆਉਣ ਡਿਆ ਜੇ, ਇਸ ਗੱਲ ਦਾ ਖਿਆਲ ਕਰ ਲਿਓ। ਤੇ ਥ੍ਰੈਡ ਵਰਕ ਜਿਹੜੇ ਜੇ ਉਹ ਚੇਂਜ ਹੋਈ ਜਾਣਗੇ, ਜਿੱਦਾਂ ਉਹਦੇ ਵਿੱਚ ਗਾਜਰੀ ਥ੍ਰੈਡ ਲੱਗਾ ਸੀ, ਇਹਦੇ ਵਿੱਚ ਮਸਟਰਡ ਆ ਗਿਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਆ, ਸਿੰਧੀ ਬੂਟੀ ਦਾ ਫੈਬਰਿਕ ਹੈਗਾ ਜੇ ਜਾਰਜੱਟ ਦਾ, ਰੇਟ ਹੈਗਾ ਜੇ 745 ਰੁਪਏ, ਦੁਪੱਟਾ ਨਾਲ ਜੇ, ਬਾਜੂ ਵਰਕ ਨਾਲ ਤੁਹਾਨੂੰ ਐਡ ਮਿਲਣਾ ਜੇ। ਰੇਟ ਉਹੀ ਸੇਮ ਇਹਦਾ ਆਊਗਾ 745 ਰੁਪਏ। ਇਹਨਾਂ ਦੇ ਵਿੱਚ ਕਲਰ ਚੈੱਕ ਕਰੀ ਜਾਓ। ਆ ਲਓ ਜੀ, ਇਹਦੇ ਵਿੱਚ ਵੀ ਆ ਗਿਆ ਜੇ ਬਹੁਤ ਸੋਹਣਾ ਸੋਹਣਾ ਗਾਜਰੀ ਕਲਰ ਡਾਰਕ, ਉਹ ਚ ਪਹਿਲੇ ਚ ਲਾਈਟ ਸੀ, ਇਹ ਆ ਗਿਆ ਡਾਰਕ ਵਾਲਾ। ਬਾਜੂ ਵਰਕ ਐਡ ਆਊਗਾ ਨਾਲ ਇਹਨਾਂ ਦੇ, ਰੇਟ ਉਹੀ ਸੇਮ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਜਾਰਜੱਟ ਦਾ ਫੈਬਰਿਕ ਜੇ, ਜਾਰਜੱਟ ਦਾ ਦੁਪੱਟਾ ਜੇ। ਤੋਂ ਪਹਿਲਾਂ ਜਿਹੜੇ ਸੀਗੇ ਉਹ ਸੂਟ ਸੀਗੇ ਸ਼ਿਮਰ ਦੇ। ਤੇ ਆਹ ਆ ਗਿਆ ਵਾਈਟ ਦੇ ਨਾਲ। ਜਿੱਥੇ ਵੀ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸੂਟ, ਤੁਸੀਂ ਬਸ ਸਕਰੀਨਸ਼ਾਟ ਲਓ ਤੇ ਮੇਰੇ ਨੰਬਰ ਦੇ ਉੱਤੇ ਭੇਜੋ, ਜਿਹੜਾ ਉੱਤੇ ਚੱਲਣ ਡਿਆ ਨੰਬਰ, ਸੇਮ ਨੰਬਰ ਤੇ ਪੇਮੈਂਟ ਹੋ ਜਾਣੀ ਜੇ। ਤੇ ਇੱਕ ਚੀਜ਼ ਮੈਂ ਦੱਸ ਦਿੰਦਾ ਭੈਣਾਂ ਨੂੰ ਚੱਲਦੀ ਵੀਡੀਓ 'ਚ ਕਿ ਸਟਾਕ ਜਿਹੜਾ ਜੇ ਉਹ ਇਸ ਟਾਈਮ ਦੇ ਉੱਤੇ ਲਿਮਟਿਡ ਜੇ ਤੇ ਡਿਮਾਂਡ ਜ਼ਿਆਦਾ ਜੇ, ਕਿਉਂਕਿ ਬਹੁਤ ਟਾਈਮ ਲੈ ਗਿਆ ਇਹ ਬਣਦਿਆਂ, ਰੈਡੀ ਹੁੰਦਿਆਂ। ਇਹ ਕਰਕੇ ਥੋੜ੍ਹਾ ਜਿਹਾ ਨਾ ਇਹਨੂੰ ਜਲਦੀ ਬੁੱਕ ਕਰਿਓ। ਜਿੰਨਾ ਲੇਟ ਜਾਓਗੇ, ਓਨਾ ਹੀ ਸਟਾਕ ਜਿਹੜਾ ਜੇ ਤੁਸੀਂ ਪਿੱਛੇ ਪੈ ਜਾਣਾ ਜੇ ਤੋਂ। ਆ ਲਓ ਜੀ, ਇਹ ਆ ਗਿਆ ਜੇ ਔਰੰਜ ਥ੍ਰੈਡ ਦੇ ਨਾਲ। ਕਲਰ ਸਾਰੇ ਬੜੇ ਬੜੇ ਪਿਆਰੇ ਜੇ, ਰੇਟ ਜਿਹੜੇ ਜੇ ਉਹ ਵੀ ਬੜੇ ਪਿਆਰੇ ਜੇ, ਦੁਪੱਟੇ ਨਾਲ ਜੇ, ਰੇਟ ਹੈਗਾ ਜੇ 745 ਰੁਪਏ। ਤੇ ਇਹ ਨਾਲ ਹੈਗਾ ਜੇ ਇਹਦੇ ਬੜਾ ਸੋਹਣਾ ਵਰਕ ਸਾਰਾ ਹੀ ਸਿੰਧੀ ਬੂਟੀ ਦਾ। ਇਹ ਸੀਗਾ ਜਾਰਜੱਟ ਦੇ ਸੂਟ ਜਿਹੜੇ 745 ਦੇ। ਇਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਮੈਂ ਬਰਬਰੀ ਦੇ ਸੂਟ। ਆ ਲਓ ਜੀ, ਚੈੱਕ ਕਰਿਓ ਜੀ, ਲਾਈਟ ਲਵੈਂਡਰ ਸ਼ੇਡ ਤੇ ਇਹ ਹੈਗਾ ਜੇ ਬਰਬਰੀ ਚੈੱਕ ਕਾਟਨ ਦਾ ਸੂਟ। ਆ ਲਓ ਜੀ, ਬਹੁਤ ਸੋਹਣਾ ਸੂਟ ਜੇ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੁੰਦਾ ਜੇ। ਤੇ ਕਲਰ ਤੁਹਾਨੂੰ ਮਿਲ ਜਾਣਾ ਜੇ ਲਾਈਟ ਲਵੈਂਡਰ ਜਿਹੀ ਸ਼ੇਡ ਜੇ, ਬੜੀ ਪਿਆਰੀ ਜਿਹੀ। ਉੱਤੇ ਇਹਦੇ ਵਰਕ ਜਿਹੜਾ ਜੇ ਬਹੁਤ ਸੋਹਣਾ ਮੈਰੂਨ ਕਲਰ ਦਾ, ਤੇ ਇਹਦੇ ਨਾਲ ਵੀ ਬਾਜੂ ਵਰਕ ਜਿਹੜਾ ਜੇ ਇਸ ਵਾਰੀ ਐਡ ਕਰਾਤਾ ਆਪਾਂ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰਦੇ ਹੋ ਬਾਜੂ ਵਰਕ ਨੂੰ ਲੈ ਕੇ। ਇਹਦੇ ਵਿੱਚ ਹੋ ਗਿਆ ਜੇ ਐਡ ਤੇ ਰੇਟ ਇਹਦਾ ਆ ਗਿਆ ਜੇ 845 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਇੱਕ ਕਲਰ ਆਪਣੇ ਕੋਲ ਬਲੂ, ਬਹੁਤ ਸੋਹਣਾ ਕਲਰ ਜੇ ਡਾਰਕ ਬਲੂ, ਤੇ ਇਹਦੇ ਉੱਪਰ ਜਿਹੜਾ ਥ੍ਰੈਡ ਜੇ ਫਰੋਜੀ ਕਲਰ ਦਾ ਤੁਸੀਂ ਵੇਖ ਸਕਦੇ ਜੇ। ਕੰਟਰਾਸਟ ਚੈੱਕ ਕਰ ਲਿਓ ਕਿੰਨਾ ਪਿਆਰਾ ਇਹਦਾ ਥ੍ਰੈਡ ਦਾ, ਤੇ ਨਾਲ ਇਹਦੇ ਜਿਹੜਾ ਜੇ ਬਾਜੂ ਵਰਕ ਐਡ ਮਿਲਣਾ ਜੇ। ਤੇ ਆ ਲਓ ਜੀ, ਚੈੱਕ ਕਰ ਲਿਓ, ਰੇਟ ਆਉਣਾ ਜੇ ਇਹਦਾ 845 ਰੁਪਏ, ਸ਼ਿਪਿੰਗ ਫ੍ਰੀ ਜੇ। ਇੱਕ ਸੂਟ ਤੁਹਾਨੂੰ ਮੈਂ ਹੋਰ ਦੇਣਾ ਦੁਪੱਟੇ ਵਾਲਾ, ਉਹ ਵੀ ਚੈੱਕ ਕਰਿਓ। ਆ ਦੁਪੱਟੇ ਵਾਲਾ ਸੂਟ ਤੋਂ ਪਹਿਲਾਂ ਨਾ ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ। ਇੱਕ ਇਹ ਵੀ ਆਪਣੇ ਕੋਲ ਕਲਰ ਰਹਿ ਗਿਆ ਹੈਗਾ, ਸਿੰਗਲ ਕਲਰ ਹੀ ਆ। ਇਹ ਹੈਗਾ ਜੇ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਜਿਹੜਾ ਆਉਣਾ ਜੇ ਲੀਲਨ ਕਾਟਨ ਦਾ। ਵਰਕ ਵੇਖ ਸਕਦੇ ਜੇ ਤੁਸੀਂ ਉੱਤੇ ਥ੍ਰੈਡ ਦਾ ਕਿੰਨਾ ਸੋਹਣਾ ਵਰਕ ਹੈ ਸਾਰੇ ਸੂਟ ਦੇ ਉੱਤੇ, ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ। ਜਿਹੜੇ ਕਸਟਮਰ ਲਾਈਟ ਕਲਰ ਪਾਉਣਾ ਪਸੰਦ ਕਰਦੇ ਆ, ਉਹਨਾਂ ਵਾਸਤੇ ਆ, ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੋਣ ਵਾਲਾ ਜੇ। ਇਹਦਾ ਰੇਟ ਸੇਮ ਆਉਣਾ ਜੇ 845 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆਹ ਕਰ ਲਿਓ ਚੈੱਕ ਸੂਟ, ਇਹ ਵੀ ਆਉਣਾ ਜੇ ਦੁਪੱਟੇ ਦੇ ਨਾਲ, ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ। ਫੈਬਰਿਕ ਆਉਣਾ ਜੇ ਕੋਰਾ ਕਾਟਨ ਦਾ, ਬਹੁਤ ਸੋਹਣੀ ਕਾਟਨ ਜੇ, ਲਾਈਨਿੰਗ ਲੱਗਣੀ ਜੇ ਸੂਟ ਨੂੰ ਤੇ ਘੇਰੇ ਦਾ ਵਰਕ ਜੇ ਤੇ ਨਾਲ ਇਹਦੇ ਸੋਹਣਾ ਜਿਹਾ ਵਰਕ ਆਉਣਾ ਜੇ ਨੈਕ ਦੇ ਉੱਤੇ। ਆਹ ਹੈਗੀ ਜੇ ਇਹਦੀ ਨੈਕ ਤੇ ਸਾਰੇ ਸੂਟ ਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਆ ਜਾਣਗੀਆਂ ਜੇ। ਲੈਂਥ ਜਿਹੜੀ ਜੇ ਇਹਦੀ 42 ਤੱਕ ਰੈਡੀ ਹੋ ਜਾਂਦੀ ਜੇ, ਨਾਲ ਦੁਪੱਟਾ ਆਉਂਦਾ ਜੇ ਮਸਲੀਨ ਦਾ, ਮਲਟੀ ਕਲਰ ਦਾ, ਟਾਈ ਐਂਡ ਡਾਈ ਦਾ। ਇਹਦਾ ਵੀ ਰੇਟ ਆਉਣਾ ਜੇ 845 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸਾਡੇ ਕੋਲ ਸੀਗਾ ਵੀਡੀਓ ਦਾ ਲਾਸਟ ਸੂਟ। ਤੇ ਲਓ ਜੀ, ਵੀਡੀਓ ਤੁਹਾਨੂੰ ਆਪਾਂ ਦੇ ਦਿੱਤੀ ਆ ਸੋਹਣੇ ਸੋਹਣੇ ਸੂਟਾਂ ਦੀ, ਜਿਹਦੇ ਵਿੱਚ ਸਾਰੇ ਸੂਟ ਅੱਜ ਤੁਹਾਨੂੰ ਦਿੱਤੇ ਆਪਾਂ ਸਿੰਧੀ ਬੂਟੀ ਦੇ। ਤੇ ਬਹੁਤ ਜ਼ਿਆਦਾ ਸਟਾਕ ਜਿਹੜਾ ਹੈਗਾ, ਤੁਸੀਂ ਵੇਟ ਕਰਨ ਡਏ ਹੋ ਇਸ ਸਟਾਕ ਦੀ, ਆ ਗਏ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਜਿਹੜੇ ਕਸਟਮਰ ਇੱਥੇ ਆਣ ਕੇ ਲੈਣਾ ਚਾਹੁੰਦੇ ਸਾਡੇ ਕੋਲ, ਉਹ ਸਾਡੇ ਕੋਲ ਇੱਥੇ ਆਣ ਕੇ ਵਿਜ਼ਿਟ ਕਰਕੇ ਲੈ ਸਕਦੇ ਆ। ਸਾਡੀ ਸ਼ਾਪ ਦਾ ਐਡਰੈਸ ਹੈਗਾ ਜੇ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਬਾਈਪਾਸ ਤੋਂ 10 ਕਿਲੋਮੀਟਰ, 10 ਜਾਂ 11 ਕਿਲੋਮੀਟਰ ਦੇ ਡਿਸਟੈਂਸ ਦੇ ਉੱਤੇ ਤੁਹਾਨੂੰ ਸਾਡਾ ਪਿੰਡ ਮਿਲ ਜੂਗਾ। ਇੱਥੇ ਸਾਰਾ ਸਟਾਕ ਸਾਡੇ ਕੋਲ ਮਿਲੂਗਾ, ਇੱਥੇ ਸਾਰੇ ਸੂਟ ਮਿਲਣਗੇ। ਆਨਲਾਈਨ ਤੁਸੀਂ ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਤੇ ਹੋਰ ਸੋਹਣੇ ਸੋਹਣੇ ਸੂਟ ਲੈਣ ਲਈ ਤੇ ਨਵੇਂ ਨਵੇਂ ਡਿਜ਼ਾਈਨ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।